ਸੀਮਾ, ਤੇਰੀ ਜ਼ਿੰਦਗੀ ਤੇ ਨਿਕਲ ਗਈ ਹੈ, ਜਿੱਦਾਂ ਦੀ ਵੀ ਨਿਕਲੀ ਹੈ ਸਾਨੂੰ ਨਹੀਂ ਪਤਾ, ਪਰ ਤੇਰੀ ਧੀ ਜਵਾਨ ਹੋਣ ਡਈ ਹੈ, ਉਹਦਾ ਸੋਚ ਲੈ। ਪਰ ਉਹ ਸਾਡੇ ਕੋਲ ਬਰਦਾਸ਼ਤ ਨਹੀਂ ਹੋਣਾ ਹੀ। ਮੈਂ ਤੈਨੂੰ ਲਾਸਟ ਵਾਰੀ ਕਹਿ ਦਿੱਤਾ ਈ ਤੇ ਪਰ ਤੂੰ ਚਿੰਤਾ ਨਹੀਂ ਕਰਨਾ ਮੇਰਾ ਪੁੱਤਰ, ਅਸੀਂ ਤੇਰੇ ਨਾਲ ਹੈ, ਤੇਰਾ ਕੋਈ ਬਾਲ ਵੀ ਨਹੀਂ ਬਾਂਕਾ ਕਰ ਸਕਦਾ। ਬਸ ਸਮਝ ਲੈ ਤੇ ਉਹਨੂੰ ਫੋਨ ਕਰ ਦੇ ਤੇ ਇੱਧਰ ਆ ਜਾ ਸਾਡੇ ਘਰ, ਅਸੀਂ ਚੱਲੇ ਆ। ਹੁਣ ਤੂੰ ਸੋਚ ਤੇ ਉਹਨਾਂ ਨੂੰ ਫੋਨ ਕਰ, ਤੇਰੀ ਪਿੱਠ ਨਹੀਂ ਲੱਗਣ ਦੇਵਾਂਗੇ।
ਮੰਮੀ ਨੂੰ ਕਾਹਦੇ ਵਾਸਤੇ ਬੁਲਾਇਆ? ਜੋ ਵੀ ਕੰਮ ਹੈਗਾ ਮੈਨੂੰ ਦੱਸ।
ਤੇ ਕਿਉਂ ਪਾਪਾ, ਬੁਲਾਣਾ ਹੀ ਹੈਗਾ ਸੀ। ਕਿੰਨੀ ਕੁ ਦੇਰ ਉੱਥੇ ਰਹਿ ਕੇ ਉਹਨਾਂ ਦੀਆਂ ਗੱਲਾਂ ਸੁਣਨੀਆਂ ਸੀ?
ਕਿੰਨਾਂ ਦੀਆਂ ਗੱਲਾਂ ਸੁਣਨੀਆਂ?
ਦਾਦੀ ਦੀ ਤੇ ਭੂਆ ਦੀ।
ਕੀ ਕੀਤੀਆਂ ਤੈਨੂੰ ਗੱਲਾਂ?
ਤੁਹਾਨੂੰ ਨਹੀਂ ਪਤਾ?
ਨਹੀਂ, ਦੱਸ ਮੈਨੂੰ ਕੀ ਗੱਲਾਂ ਕੀਤੀਆਂ?
ਤੁਸੀਂ ਤੇ ਏਦਾਂ ਕਹਿੰਦੇ ਵੀ ਜਿੱਦਾਂ ਤੁਹਾਨੂੰ ਕੁਝ ਪਤਾ ਹੀ ਨਹੀਂਗਾ, ਤੇ ਇੱਕ ਨਾ ਇੱਕ ਦਿਨ ਤੇ ਦੱਸਣਾ ਹੀ ਸੀ ਨਾ।
ਹਾਂ, ਦੱਸ ਦੋ, ਸਭ ਕੁਝ ਦੱਸ ਦੋ। ਤੂੰ ਆਪਣੀ ਖੁਸ਼ੀਆਂ ਕਰਕੇ ਕਰਨ ਦੀ ਆ ਨਾ।
ਹਾਂ ਤੇ ਪਾਪਾ, ਕਿੰਨੀ ਕੁ ਦੇਰ ਮੈਂ ਤੇ ਮੇਰੀ ਮੰਮੀ ਚੁੱਪ ਰਹੀਏ? ਮੇਰੀ ਤੇ ਮੇਰੀ ਮਾਂ ਦੀ ਖੁਸ਼ੀਆਂ ਦੀ ਤੁਹਾਡੇ ਅੱਗੇ ਕੋਈ ਅਹਿਮੀਅਤ ਨਹੀਂ ਹੈਗੀ। ਤੁਸੀਂ ਆਪਣੀ ਮਤਰਈ ਮਾਂ ਦੀ ਖੁਸ਼ੀਆਂ ਬਾਰੇ ਸੋਚਦੇ ਪਏ ਹੋ ਤੇ ਮੈਂ ਮੇਰੀ ਸਗੀ ਮਾਂ ਦੀ ਖੁਸ਼ੀਆਂ ਬਾਰੇ ਨਾ ਸੋਚਾਂ?
ਇਸ਼ਿਕਾ, ਉਹ ਤੇਰੀ ਦਾਦੀ ਆ, ਸਹੀ ਤਰੀਕੇ ਨਾਲ ਗੱਲ ਕਰ। ਇਹ ਮਤਰਈ ਮਾਂ ਕੀ ਹੁੰਦਾ?
ਉਹ ਮੇਰੀ ਦਾਦੀ ਉਹ ਮੇਰੀ ਦਾਦੀ ਹੈ ਤੇ ਇਹ ਮੇਰੀ ਮਾਂ ਵੈ।
ਖੁਸ਼ੀਆਂ? ਇਸ਼ਿਕਾ, ਤੇਰੀਆਂ ਖੁਸ਼ੀਆਂ ਕਰਕੇ ਨਾ ਮੈਂ ਆਪਣੀ ਖੁਸ਼ੀਆਂ ਦਾ ਗਲਾ ਘੋਟ ਦੂੰਗਾ।
ਪਾਪਾ, ਬਸ ਗਲਾ ਹੀ ਘੋਟਣਾ। ਤੁਸੀਂ ਕਰਦੇ ਕੀ ਆਏ ਜੇ? ਬਸ ਉਹਨਾਂ ਦੀਆਂ ਗੱਲਾਂ ਸੁਣ ਲੀਆਂ, ਜੋ ਤੁਹਾਡੀ ਮਾਂ ਨੇ ਕਹਿਤਾ ਉਹ ਕਰ ਲੋ, ਜੋ ਤੁਹਾਡੀ ਭੈਣ ਨੇ ਕਹਿਤਾ ਉਹ ਕਰ ਲੋ।
ਤੇ ਉਹ ਗਲਤ ਕੀ ਵੀ ਗਲਤ ਵੀ ਕੀ ਕਰਦੇ ਆ?
ਇਸ਼ਿਕਾ, ਤੂੰ ਚੁੱਪ ਕਰ।
ਗਲਤ ਵੀ ਕੀ ਕਰਦੇ ਐ? ਉਹਨੂੰ ਪੁੱਛੋ, ਜਦੋਂ ਇੱਕ ਧੀ ਦੇ ਸਾਹਮਣੇ ਉਹਦੇ ਪਿਓ ਨੂੰ ਜਲੀਲ ਕੀਤਾ ਜਾਂਦਾ ਨਾ, ਤੇ ਇੱਕ ਧੀ ਨੂੰ ਕਿੱਦਾਂ ਦਾ ਲੱਗਦਾ ਵਾ।
ਸਹੀ ਕਹਿਣ ਦੀ ਕੁੜੀ, ਜਦੋਂ ਬੇਇੱਜ਼ਤੀ ਕਰਦੀ ਨਾ ਤੁਹਾਡੀ ਮਾਂ ਸਾਡੇ ਸਾਹਮਣੇ, ਸਾਨੂੰ ਪੁੱਛ ਕੇ ਵੇਖੋ ਸਾਡੇ ਤੇ ਕੀ ਬੀਤਦੀ ਆ।
ਜਲੀਲ ਮੈਂ ਹੀ ਹੁੰਦਾ ਨਾ, ਤੁਸੀਂ ਤੇ ਨਹੀਂ ਨਾ ਹੁੰਦੀਆਂ। ਤੇ ਜੇ ਮੈਨੂੰ ਮੇਰੀ ਮਾਂ ਜਲੀਲ ਕਰ ਵੀ ਦਿੰਦੀ ਆ ਤੇ ਇਹ 'ਚ ਤੁਹਾਨੂੰ ਕੀ ਇਤਰਾਜ਼ ਆ? ਉਹ ਮੇਰੀ ਮਾਂ ਵਾ, ਜੋ ਮਰਜ਼ੀ ਕਹਿ ਸਕਦੀ ਮੈਨੂੰ।
ਜਿਸ ਤਰ੍ਹਾਂ ਜਿਸ ਤਰ੍ਹਾਂ ਜਿਸ
ਮਾਂ ਤੇ ਤੁਹਾਡੀ ਆ, ਤੁਹਾਨੂੰ ਜਲੀਲ ਕਰਦੀ ਆ, ਪਰ ਕੱਲੀ ਮਾਂ ਤੁਹਾਡੀ ਨਹੀਂ ਆ, ਰਾਹੁਲ ਦੀ ਵੀ ਮਾਂ ਵਾ, ਰੀਤ ਦੀ ਵੀ ਮਾਂ ਵਾ, ਉਹਨੂੰ ਕਿਉਂ ਨਹੀਂ ਜਲੀਲ ਕਰਦੇ? ਬਸ ਉਹਨਾਂ ਨੂੰ ਪਿਆਰ ਤੇ ਤੁਹਾਡੇ ਕਰਮਾਂ ਵਿੱਚ ਜਲੀਲ।
ਸੀਮਾ, ਜਦੋਂ ਮੰਮੀ ਮੈਨੂੰ ਪਿਆਰ ਕਰਦੇ ਉਦੋਂ ਤੂੰ ਕਿੱਥੇ ਹੁੰਨੀ ਆ?
ਅੱਜ ਤੱਕ ਨਹੀਂ ਮੈਂ ਵੇਖਿਆ ਵੀ ਤੁਹਾਡੀ ਮਾਂ ਨੇ ਤੁਹਾਡੇ ਨਾਲ ਪਿਆਰ ਨਾਲ ਗੱਲ ਵੀ ਕੀਤੀ ਹੋਏਗੀ।
ਤੁਹਾਨੂੰ ਕਿਉਂ ਨਹੀਂ ਨਜ਼ਰ ਆਉਂਦਾ? ਕਿਉਂ ਤੁਹਾਡੀ ਦੋਵਾਂ ਤੇ ਪਰਦਾ ਪਿਆ ਹੋਇਆ ਵਾ?
ਸਾਡੀਆਂ ਅੱਖਾਂ ਤੇ ਤੇ ਪਰਦਾ ਪੈਣਾ ਹੀ ਆ। ਵੇਖੋ, ਜਦੋਂ ਕੁੜੀ ਨੇ ਫੀਸ ਮੰਗੀ ਉਦੋਂ ਵੀ ਨਾ ਦਿੱਤੀ ਤੇ ਜਲੀਲ ਕੀਤਾ ਗਿਆ ਉਹਨੂੰ। ਜੇ ਉਹਨੇ ਸੂਟ ਵੱਲੋਂ ਕਿਹਾ ਤਾਂ ਵੀ ਇਹ ਸਾਨੂੰ ਜਲੀਲ ਕੀਤਾ ਗਿਆ। ਕਿਹੜੀਆਂ ਰੀਝਾਂ ਪੂਰੀਆਂ ਹੁੰਦੀਆਂ ਮੇਰੀ ਧੀ ਦੀਆਂ, ਦੱਸੋ?
ਤੇ ਜਦੋਂ ਮੇਰੇ ਭਰਾ ਨੇ ਇਹਦੀ ਫੀਸ ਦੇ ਦਿੱਤੀ ਸੀ, ਉਦੋਂ ਤੂੰ ਕਿੱਥੇ ਸੀ? ਆਪਣੇ ਮੂੰਹੋਂ ਕਿਹਾ ਸੀ ਨਾ ਮੈਨੂੰ ਵੀ ਰਾਹੁਲ ਨੇ ਇਹਦੀ ਫੀਸ ਦੇ ਦਿੱਤੀ ਆ।
ਭਰਾ ਨੇ ਦਿੱਤੀ ਫੀਸ? ਤੁਹਾਨੂੰ ਪਤਾ ਕਿਹੜੇ ਹਾਲਾਤਾਂ 'ਚ ਫੀਸ ਦਿੱਤੀ, ਕਿੰਨਾ ਡਰ ਡਰ ਕੇ ਫੀਸ ਦਿੱਤੀ। ਮੈਨੂੰ ਕਹਿੰਦਾ, ਭਾਬੀ ਕੋਈ ਨਹੀਂ, ਤੁਸੀਂ ਕੁੜੀ ਦੀ ਫੀਸ ਦਿਓ, ਮੰਮੀ ਨਾਲ ਗੱਲ ਮੈਂ ਆਪ ਹੀ ਕਰ ਲਾਂਗਾ। ਮੈਨੂੰ ਪਤਾ ਵਾ ਜਿੰਨੀ ਕੁ ਉਹਦੀ ਮਾਂ ਨੇ ਕੀਤੀ ਹੋਣੀ ਆ। ਉਸ ਤੋਂ ਬਾਅਦ ਨਾ ਉਹਨੇ ਮੇਰੇ ਨਾਲ ਕੋਈ ਗੱਲ ਕੀਤੀ ਤੇ ਨਾ ਉਹਨੇ ਮੈਨੂੰ ਪੁੱਛਿਆ ਵੀ ਭਾਬੀ ਹੋਰ ਪੈਸਿਆਂ ਦੀ ਲੋੜ ਆ।
ਸੀਮਾ, ਇਸ ਤਰ੍ਹਾਂ ਤੇ ਤੂੰ ਕਦੀ ਅੱਗੇ ਬੋਲੀ ਨਹੀਂ ਤੇ ਅੱਜ ਕਿਸ ਤਰ੍ਹਾਂ ਬੋਲਣ ਦੀ? ਮੈਨੂੰ ਪਤਾ ਤੂੰ ਨਹੀਂ, ਤੇਰਾ ਪਰਿਵਾਰ ਬੋਲਦਾ। ਉਹਨਾਂ ਨੇ ਤੈਨੂੰ ਸਿਖਾਤਾ ਹੋਣਾ ਵਾ, ਜਦੋਂ ਆਊਗਾ ਨਾ ਤੇ ਇਸ ਤਰ੍ਹਾਂ ਗੱਲ ਕਰੀ। ਤੇ ਮੰਮੀ ਨੇ ਰਾਤੀ ਮੈਨੂੰ ਫੋਨ ਤੇ ਦੱਸਤਾ ਸੀ ਵੀ ਤੇਰੇ ਨਾਲ ਇਸ ਤਰ੍ਹਾਂ ਹੀ ਗੱਲ ਕਰੂਗੀ ਸੀਮਾ, ਵੇਖੀ।
ਹਾਂ, ਜਦੋਂ ਤੱਕ ਮੈਂ ਚੁੱਪ ਸਾਂ ਤੇ ਮੈਂ ਠੀਕ ਆ। ਅੱਜ ਮੈਂ ਬੋਲਣ ਲੱਗ ਪਈ ਤੇ ਤੁਹਾਡੀ ਨਜ਼ਰਾਂ 'ਚ ਮੈਂ ਬੁਰੀ ਬਣ ਗਈ। ਮੈਂ ਬੋਲਣਾ ਵਾ, ਮੈਂ ਆਪਣੇ ਵਾਸਤੇ ਨਹੀਂ ਬੋਲਣਾ, ਆਪਣੀ ਧੀ ਵਾਸਤੇ ਬੋਲਣਾ, ਇਹਦੀਆਂ ਖੁਸ਼ੀਆਂ ਵਾਸਤੇ ਬੋਲਣਾ ਵਾ। ਮੈਨੂੰ ਤੁਹਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ ਹੈਗੀ, ਬੜੀ ਇੱਜ਼ਤ ਦਿੱਤੀ ਤੁਸੀਂ ਮੈਨੂੰ, ਪਰ ਹੁਣ ਮੈਨੂੰ ਆਪਣੀ ਧੀ ਵੱਲ ਵੇਖਣਾ ਪੈਣਾ ਵਾ।
ਸੀਮਾ, ਉੱਠ ਚੱਲੀਏ, ਬੜਾ ਚਿਰ ਰਹਿ ਲਿਆ। ਸਹੀ ਕਹਿੰਦੇ ਸੀ ਮੰਮੀ ਵੀ ਇਹਨੂੰ ਜ਼ਿਆਦਾ ਦਿਨ ਪੇਕੇ ਨਹੀਂ ਰਹਿਣ ਦੇਣਾ। ਚੱਲ ਉੱਠ।
ਮੇਰੀ ਗੱਲ ਸੁਣੋ, ਮੈਂ ਨਹੀਂ ਜੇ ਜਾਣਾ ਹੈਗਾ।
ਇਸ਼ਿਕਾ, ਤੂੰ ਚੱਲ ਮੇਰੇ ਨਾਲ, ਇਹਨੂੰ ਇੱਥੇ ਰਹਿਣ ਦੇ।
ਪਾਪਾ, ਮੈਂ ਵੀ ਨਹੀਂ ਜਾਣਾ।
ਇਸ਼ਿਕਾ, ਕਿਉਂ, ਤੂੰ ਕਿਉਂ ਨਹੀਂ ਜਾਣਾ?
ਜਿੱਥੇ ਮੇਰੀ ਮੰਮੀ ਹੋਏਗੀ, ਮੈਂ ਉੱਥੇ ਹੀ ਰਹਿਣਾ।
ਤੇਰੇ ਨਾਲ ਤੇਰੇ ਪਾਪਾ ਵਾ।
ਕਿੱਥੇ ਜਾਣ ਦੀ ਤਿਆਰੀਆਂ ਪਈਆਂ ਹੁੰਦੀਆਂ ਨੇ ਲੱਕੀ, ਸੀਮਾ?
ਮੰਮਾ, ਕਿੰਨੇ ਦਿਨ ਤੇ ਹੋ ਗਏ ਸਾਨੂੰ ਆਇਆਂ ਨੂੰ, ਹੁਣ ਮੈਂ ਇਹਨੂੰ ਕਹਿਣਾ ਚੱਲ ਚੱਲੀਏ ਘਰ, ਮੰਮਾ ਉਡੀਕਦੇ ਆ।
ਤੇ ਕੋਈ ਗੱਲ ਨਹੀਂ ਬੇਟੇ, ਇਹ ਵੀ ਘਰ ਹੀ ਹੈ। ਇੱਥੇ ਕਿਹੜਾ ਤੁਸੀਂ ਜੰਗਲ 'ਚ ਬੈਠੇ ਹੋ, ਆਪਣੇ ਘਰ 'ਚ ਬੈਠੇ ਹੋ।
ਮੰਮਾ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਸੀਮਾ, ਚਲੋ ਯਾਰ, ਤੁਸੀਂ ਫੇਰ ਬਹਿ ਗਏ ਜੇ।
ਲੱਕੀ, ਮੈਂ ਕਹਿੰਦੀ ਪਈ ਹਾਂ, ਬਹਿ ਜਾਓ, ਬਹਿ ਜਾਓ। ਇੰਨੀ ਕਿਹੜੀ ਕਾਹਲੀ ਪਾਤੀ ਤੁਸੀਂ ਜਾਣ ਦੀ? ਪਰ ਮੇਰੀ ਇੱਕ ਗੱਲ ਸੁਣ ਲੈ ਲੱਕੀ, ਕੰਨ ਖੋਲ ਕੇ, ਜਦੋਂ ਤੱਕ ਤੁਹਾਡੀ ਮਾਂ ਨਹੀਂ ਨਾ ਇੱਥੇ ਆਂਦੀ, ਆਪਾਂ ਆਪਣੀ ਕੁੜੀ ਨਹੀਂ ਭੇਜਣੀ। ਤੇ ਤੁਹਾਨੂੰ ਵੀ ਇੱਥੋਂ ਹਿੱਲਣ ਨਹੀਂ ਦੇਣਾ।
ਤੇ ਮੰਮਾ ਨਹੀਂ ਭੇਜਣੀ ਕਿਉਂ ਨਹੀਂ? ਤੁਸੀਂ ਘਰ ਬਿਠਾਉਣੀ ਉਹਨੂੰ?
ਹਾਂ, ਘਰ ਹੀ ਬਿਠਾਣੀ ਸੀ, ਜੇ ਕਿਧਰੇ ਪਹਿਲੇ ਪਤਾ ਲੱਗ ਜਾਂਦਾ ਸਾਨੂੰ ਤੁਹਾਡੀਆਂ ਸਾਰੀਆਂ ਹਰਕਤਾਂ ਦਾ। ਨਾਲ ਤੁਸੀਂ ਤਾਂ ਕਹਿੰਦੇ ਸੀ ਤੁਹਾਡਾ ਆਪਣਾ ਬਿਜ਼ਨਸ ਹੈ, ਆਪਣਾ ਕਾਰੋਬਾਰ ਹੈ। ਕਿੱਥੇ ਗਿਆ ਤੁਹਾਡਾ ਆਪਣਾ ਕਾਰੋਬਾਰ ਹੈ? ਅਸੀਂ ਜਦੋਂ ਕੁੜੀ ਦਾ ਵਿਆਹ ਕੀਤਾ ਸੀ ਨਾ, ਸਾਰੀ ਪੁੱਛ ਪੜਤਾਲ ਕੀਤੀ ਸੀ ਨਾ, ਸਾਰਿਆਂ ਕੋਲੋਂ ਪੁੱਛਿਆ ਸੀ। ਤੇ ਹੁਣ ਤੁਹਾਡੇ ਉਹ ਕੰਮ ਕਿੱਥੇ ਗਏ? ਹੁਣ ਤੇ ਤੁਸੀਂ ਹੋਟਲ ਦੇ ਵੇਟਰ ਦੀ ਨੌਕਰੀ ਪਏ ਕਰਦੇ ਹੋ।
ਮੰਮਾ, ਜੇ ਮੈਂ ਵੇਟਰ ਦੀ ਨੌਕਰੀ ਕਰਦਾ, ਕੋਈ ਗਲਤ ਨਹੀਂ ਕਰਦਾ। ਇਹ ਭੁੱਖੀਆਂ ਤੇ ਨਹੀਂ ਸੌਂਦੀਆਂ, ਪੁੱਛੋ ਇਹਨਾਂ ਨੂੰ, ਤੁਹਾਡੇ ਮੂੰਹ ਤੇ ਬੈਠੀਆਂ।
ਅੱਛਾ, ਇਹਦਾ ਮਤਲਬ ਇਹ ਵੀ ਨਹੀਂ ਹੈਗਾ ਕਿ ਸਾਡਾ ਜਵਾਈ ਭਾਈ ਉੱਠ ਕੇ ਹੋਟਲਾਂ ਤੇ ਜਿੱਥੇ ਸਾਡੇ ਬੱਚੇ ਜਾਂਦੇ ਨੇ ਰੋਟੀਆਂ ਖਾਣ ਵਾਸਤੇ, ਤੇ ਤੁਸੀਂ ਅੱਗੋਂ ਉਹਨਾਂ ਦੇ ਜੂਠੇ ਭਾਂਡੇ ਚੁੱਕੋ।
ਮੰਮਾ, ਹੱਕ ਦੀ ਕਮਾਈ ਕਰਦਾ, ਮਿਹਨਤ ਕਰਦਾ ਵਾਂ, ਕੋਈ ਚੋਰੀ ਨਹੀਂ ਕਰਦਾ।
ਅਸੀਂ ਇਹ ਗੱਲ ਨਹੀਂ ਤੁਹਾਨੂੰ ਕਹੀ ਹੈਗੀ ਵੀ ਤੁਸੀਂ ਚੋਰੀ ਕਰਦੇ ਹੋ। ਇਹ ਗੱਲ ਨਹੀਂ ਮੈਂ ਦੁਹਰਾਈ ਹੈਗੀ। ਮੈਂ ਤੁਹਾਨੂੰ ਇਹ ਗੱਲ ਕਹੀ ਕਿ ਤੁਹਾਡੇ ਆਪਣੇ ਕਾਰੋਬਾਰ ਹੁਣ ਕਿੱਥੇ ਗਏ?
ਮੰਮਾ, ਜਦੋਂ ਕਾਰੋਬਾਰ ਨਾ ਰਹਿਣ ਤੇ ਫਿਰ ਤੇ ਬੰਦੇ ਨਾਲ ਕੁਛ ਨਾ ਕੁਛ ਤੇ ਸੋਚਣਾ ਹੀ ਆ। ਘਰ ਵਿਹਲਾ ਬਹਿ ਕੇ।
ਤੇ ਹੋਰ ਨੌਕਰੀਆਂ ਨਹੀਂ ਹੈਗੀਆਂ?
ਵੇਟਰ ਦੀ ਨੌਕਰੀ ਰਹਿ ਗਈ ਸੀਗੀ।
ਮੰਮਾ, ਜਿਹੜੀ ਮੈਨੂੰ ਸਹੀ ਲੱਗੀ, ਚੰਗੀ ਲੱਗੀ, ਮੈਂ ਕਰ ਲਈ।
ਕਰ ਨਹੀਂ ਲਈ, ਤੁਹਾਡੇ ਕੋਲ ਕਰਵਾਈ ਗਈ। ਤੁਹਾਡੀ ਮਾਂ ਨੇ ਤੁਹਾਡੇ ਤੇ ਇੰਨਾ ਕੁ ਪ੍ਰੈਸ਼ਰ ਪਾਤਾ, ਇੰਨੀਆਂ ਤੁਹਾਨੂੰ ਗੱਲਾਂ ਕਰ ਕਰਕੇ ਨਾ ਉਹਨੇ ਤੁਹਾਨੂੰ ਜਿੱਲਤ ਦੇ ਰੱਖੀ ਹੈ ਨਾ ਕਿ ਤੁਹਾਨੂੰ ਅਗਰ ਹੋਰ ਕੋਈ ਦੋ ਦਿਨ, ਦੋ ਘੰਟੇ ਅਗਰ ਤੁਹਾਨੂੰ ਕੰਮ ਨਹੀਂ ਨਾ ਮਿਲਿਆ, ਤੁਸੀਂ ਜਾ ਕੇ ਹੋਟਲ ਦੇ ਭਾਂਡੇ ਧੋਣ ਲੱਗ ਗਏ।
ਮੰਮਾ, ਖਬਰਦਾਰ ਜੇ ਤੁਸੀਂ ਮੇਰੇ ਮੰਮੀ ਬਾਰੇ ਕੁਝ ਵੀ ਹੋਰ ਲਫ਼ਜ਼ ਬੋਲਿਆ।
ਤੇ
ਮੇਰੇ ਤੋਂ ਬੁਰਾ ਕੋਈ ਨਹੀਂ ਜੇ ਮੈਂ ਤੁਹਾਨੂੰ ਪਹਿਲੋਂ ਦੱਸਦਾ। ਮੈਂ ਆਪਣੀ ਮਾਂ ਨਾਲ ਪੂਰਾ ਪਿਆਰ ਕਰਦਾ ਤੇ ਉਹ ਮਾਂ ਮੇਰੀ ਵੀ ਪੂਰਾ ਪਿਆਰ ਕਰਦੀ ਮੇਰੇ ਨਾਲ।
ਅੱਛਾ, ਪਿਆਰ? ਕਿਹੜਾ ਪਿਆਰ ਕਹਿੰਦੇ ਤੁਸੀਂ ਲੱਕੀ? ਪਿਆਰ ਕਰਦੀ ਹੈ ਤੁਹਾਡੀ ਮਾਂ ਆਪਣੇ ਦੂਜੇ ਬੱਚਿਆਂ ਨੂੰ, ਤੁਹਾਡੀ ਇਹ ਉਹ ਮਤਰੇਈ ਮਾਂ। ਤੁਹਾਨੂੰ ਕਿਹੜੇ ਵੇਲੇ ਉਹਨੇ ਪਿਆਰ ਕੀਤਾ ਸੀ ਜਾਂ ਕੁੜੀ ਨੂੰ? ਇਹ ਕੁ- ਇਸ਼ਕਾ, ਦਾਦੀ ਕਦੋਂ ਬਾਜ਼ਾਰ ਲੈ ਕੇ ਗਈ ਸੀ ਇਹ ਕੁਝ ਖਵਾਉਣ ਪਿਆਉਣ ਵਾਸਤੇ? ਸੀਮਾ, ਕਦੋਂ ਤੇਰੇ ਵਾਸਤੇ ਤੇਰੀ ਸੱਸ ਸੂਟ ਲੈ ਕੇ ਆਈ ਸੀ ਤੇ ਪਿਆਰ ਨਾਲ ਉਹਨੇ ਤੈਨੂੰ ਕਿਹਾ ਸੀ, ਸੀਮਾ ਪੁੱਤਰ, ਮੈਂ ਤੇਰੇ ਵਾਸਤੇ ਸੂਟ ਲੈ ਕੇ ਆਈ ਹਾਂ? ਜਦੋਂ ਵੀ ਇੱਥੋਂ ਉਹਦੇ ਭਰਾ, ਭਾਬੀ, ਚਾਚੀ ਜਾਂਦੇ ਨੇ ਇਹਦੇ ਵਾਸਤੇ ਕੱਪੜੇ, ਔਰ ਜਦੋਂ ਵੀ ਆਂਦੀ ਏ ਇਹਨੇ ਉਹੀ ਕੱਪੜੇ, ਉਹੀ ਜੁੱਤੀਆਂ ਪਾਈਆਂ ਹੁੰਦੇ ਨੇ ਤੇ ਕੁੜੀ ਨੇ ਵੀ ਉਹੀ- ਮੈਂ ਤਾਂ ਕਦੀ ਨਹੀਂ ਵੇਖਿਆ ਤੁਹਾਡੀ ਮਾਂ ਨੇ ਇੱਕ ਵਾਰੀ ਉਹਨੂੰ ਨਵਾਂ ਸੂਟ ਪਵਾ ਕੇ ਘੱਲਿਆ ਹੋਵੇ। ਗੱਲਾਂ ਕਰਨੀਆਂ ਲੱਕੀ ਸਾਨੂੰ ਵੀ ਆਂਦੀਆਂ ਨੇ ਬੜੀਆਂ, ਬਹੁਤ ਆਂਦੀਆਂ ਨੇ ਸਾਨੂੰ ਵੀ ਕਰਨੀਆਂ। ਜੇ ਮੈਂ ਹੁਣ ਸ਼ੁਰੂ ਹੋ ਗਈ ਨਾ ਤੇ ਤੁਹਾਨੂੰ ਬੋਲਣ ਦੀ ਥਾਂ ਨਹੀਂ ਲੱਭਣੀ। ਇਹ ਇਹ ਕੁੜੀ ਹੱਸਦਿਆਂ ਸਾਰਾ ਘਰ ਖਿੱਲਰਦਾ ਫਿਰਦਾ ਸੀ ਇਹਦੇ ਨਾਲ, ਖੁਸ਼ੀਆਂ ਨਾਲ, ਤੇ ਹੁਣ ਕੀ ਹੋ ਗਿਆ ਜਿਹੜੀ ਮੂੰਹ ਸੀ ਕੇ ਬੈਠੀ ਹੋਈ ਹੈ ਇੰਨੇ ਦਿਨਾਂ ਦੀ? ਕਿਉਂ, ਕੀ ਗੱਲ? ਉਹਦਾ ਜੀ ਨਹੀਂ ਕਰਦਾ ਉਹ ਜ਼ਿੰਦਗੀ ਜੀਏ? ਬਸ ਜੋ ਕੁਛ ਹੈਗਾ ਤੁਹਾਡੀ ਮਾਂ, ਤੁਹਾਡੀ ਮਾਂ, ਤੁਹਾਡੀ ਹੈ ਤੇ ਮਤਰੇਈ ਮਾਂ ਹੀ ਸਗੀ ਬਣ ਕੇ ਵਿਖਾਂਦੀ, ਫਿਰ ਅਸੀਂ ਮੰਨਦੇ ਵੀ ਸਹੀ ਕਿ ਤੁਹਾਡੀ ਮਾਂ ਨੇ ਸਗਿਆਂ ਵਾਲਾ ਕੰਮ ਕਰ ਵਿਖਾਇਆ। ਕਿਹੜਾ ਕੀਤਾ ਉਹਨੇ? ਚਲੋ ਤੁਸੀਂ ਮੈਨੂੰ ਗਿਣਾ ਦਿਓ, ਹੋ ਸਕਦਾ ਮੈਂ ਗਲਤ ਬੋਲਦੀ ਹੋਵਾਂ, ਮੈਂ ਝੂਠੀ ਹੋਵਾਂ, ਮੈਨੂੰ ਪਤਾ ਨਹੀਂ ਹੋਣਾ। ਚਲੋ ਦੱਸੋ, ਹੋ ਜਾਓ ਸ਼ੁਰੂ, ਬੋਲੋ ਬੋਲੋ, ਹੁਣ ਕਿਉਂ ਚੁੱਪ ਕਰਕੇ ਬੈਠੇ ਜੇ?
ਇੱਕ ਮਿੰਟ ਮੰਮੀ, ਰੁਕੋ ਤੁਸੀਂ। ਭਾਜੀ, ਮੇਰੀ ਗੱਲ ਸੁਣੋ।
ਵੀਰੇ।